ਹਾਂਜੀ ਮਲਿਕ ਸਾਹਿਬ ਪੂਰਾ ਕੀ ਮਾਮਲਾ ਹੈ ਜਿਸ ਨੂੰ ਲੈ ਕੇ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਪਿਆ ਔਰ ਹੁਣ ਉਸ ਮਾਮਲੇ ਦੇ ਵਿੱਚ ਸਟੇਟਸ ਕੀ ਆਦਾ ਐ ਸਾਹਿਬ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ ਐਗਜ਼ੈਕਟ ਟਾਈਮ ਜਿਹੜਾ ਹੈ ਉਹ ਆਨ ਰਿਕਾਰਡ ਹੈ ਕਾਲ ਦੇ ਵਿੱਚ ਮੈਨੂੰ ਇੱਕ ਗੌਰਵ ਨਾਮ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਮ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਐ ਔਰ ਉਹ ਕਹਿੰਦਾ ਐ ਕਿ ਮੈਂ ਗੋਲੀਆਂ ਚਲਾਨਾਂ ਮੈਂ ਉਹ ਗੈਂਗਸਟਰਾਂ ਤੇ ਸ਼ਵੇਤ ਮਲਿਕ ਜਿਹੜਾ ਮੈਂ ਮੰਜੇ ਦੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀ ਆ ਉਹਦੇ ਤੇ ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਕਿਹਾ ਮੈਂ ਰਿਪੋਰਟ ਉਹਦਾ ਪੁਲਿਸ ਟੂ ਆਰਡ ਆਵਰ ਦੇ ਉੱਤੇ ਗੱਲ ਕਰ ਰਿਆ ਮੇਰੇ ਨਾਲ ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜੀ ਥੀ ਕੋ ਰஞ்சிਤ ਨਾ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ ਸ਼ਵੇਤ ਮਲਿਕ ਨੂੰ ਠੀਕ ਕਰ ਦੇਾਂਗੇ ਸ਼ਵੇਤ ਮਲਿਕ ਨੂੰ ਸੋਧ ਦੇਾਂਗੇ ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ ਇਕ ਹੋਰ ਰਾਤ ਮੀਂਹ ਨੈਕਸਟ ਡੇ ਹੋ ਗਿਆ 4:30 1 ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁਕਲਿਆ ਮੇਰਾ ਸੋ ਗੁੱਡ ਆਫ ਯੂ ਸੋ ਗੁੱਡ ਆਫ ਥਿੰਗ ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ ਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਲਈ ਸੀ ਆਇਆ ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ ਥਿਸ ਇ ਵੈਰੀ ਸੀਰੀਅਸ ਮੈਟਰ ਆਈ ऍम नॉट ਅਫਰੇਡ ਆਫ ਐਨੀਬਾਡੀ ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ ਮੈਂ ਯੂਥ ਬੀਜੇਪੀ ਜੋ ਨਿਕਲੇ ਆ ਬੰਦਾ ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ ਕੋਈ ਮੇਰੇ ਤੇ ਘਰਾਵ ਕਰਦਾ ਸੀ ਕੋਈ ਮੇਰੇ ਧਰਨੇ ਲਾਂਦਾ ਸੀ ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵਲੇ ਪਰਚੇ ਵੀ ਦਰਜ ਹੋਏ ਜਿਹਨਾਂ ਨੇ ਅਟੈਕ ਕੀਤੇ ਤਾਂ ਮੈਨੂੰ ਆਈ ऍम नॉट ਅਫਰੇਡ ਆਫ ਰੱਬ ਤੋਂ ਮੈਂ ਡਰਨਾ ਹੋਰ ਕਿਸ ਤੋਂ ਨਹੀਂ ਡਰਦਾ ਪਰ ਚਿੰਤਾ ਦਾ ਵਿਸ਼ਾ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਨੇ ਹੈਗਾ ਕਿ ਥ੍ਰੈਟਨ ਕਰ ਰਹੇ ਨੇ ਤੇ ਆਮ ਜਨਤਾ ਜਿਹੜੀ ਹੈ ਉਹਦਾ ਐਸੇਲੇ ਕੀ ਹਾਲ ਹੈ ਤਾਂ ਮੈਨੂੰ ਥੋੜਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਮੌਲਕ ਜੀ ਨੇ ਸਾਡੇ ਐਸਐਚਓ ਸਿਵਲ ਲਾਈਨ ਉਹਨਾਂ ਨੂੰ ਮਾਰਕ ਕਰਤੀ ਮੌਲਕ ਜੀ ਦਾ ਮੈਨੂੰ ਫੋਨ ਆਇਆ ਤੇ ਮੈਨੂੰ ਉਹਨਾਂ ਨਾਲ ਗੱਲ ਹੋਈ ਮੌਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ ਕਾਲ ਡਿਟੇਲ ਰਿਕਾਰਡ ਸੋ ਕਾਲ ਡਿਟੇਲ ਰਿਕਾਰਡ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ ਬੁਲਟ ਮੈਂ ਜਸ ਟੋਲਡ ਹਿਮ ਥੈਟ ਆਈ ਵਾਂਟ ਟੂ ਨੋ ਹੂ ਦਾ ਪਰਸਨ ਇਜ਼ ਬਿਹਾਈਂਡ ਆਲ ਥਿਸ ਨੌਨਸੈਂਸ ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ ਪਰ ਥਰੂ ਦਾ ਡੇਟ ਆ ਡਿਡਨਟ ਗੈਟ ਐਨੀ ਸੇ ਇਨਫੋਰਮੇਸ਼ਨ ਫਰਮ ਦਾ ਪੁਲਿਸ ਡਿਪਾਰਟਮੈਂਟ ਪਰ ਚਿੰਤਾ ਮਨ ਨੂੰ ਇਸ ਕਾਲ ਦੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਅਸੀਂ ਰਾਜਨੀਤਿਕ ਲੋਕ ਆ ਅਸੀਂ ਸਮਾਜਿਕ ਕਾਰਜਕਰਤਾ ਵਾਂ ਅਸੀਂ ਜਨਤਾ ਦੀ ਆਵਾਜ਼ ਉਠਾਣੇ ਹੈਗੇ ਆ ਤੇ ਸਾਡਾ ਜੀਵਨ ਸੁਰੱਖਿਤ ਨਹੀਂ ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਬੰਦੀ ਮੇਰਾ ਪੁਲਿਸ ਨਾਲ ਸੰਪਰਕ ਕੀਤਾ ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲਕ ਜੀ ਨਾਲ ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀਨ ਕਵਰੀ ਪਰ ਅਮੋਲਕ ਜੀ ਨੇ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ ਪਰ ਮੈਂ ਵੀ ਐਡਮਿਨਿਸਟਰेटर ਰਿਹਾ ਹਾਂ ਮੈਂ ਮੇਅਰ ਰਿਹਾ ਹਾਂ ਮੈਂ 20000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈਡ ਕੀਤਾ ਹੈਗਾ ਕਿ ਥਿਸ ਇਜ਼ ਅ ਮੇਰੀ ਸਿੰਪਲ ਜੌਬ ਜਸਟ ਟੂ ਡਿਟੈਕਟ ਦਾ ਪਰਸਨ ਕਿ ਫਰਮ ਦਾ ਕਾਲ ਡਿਟੇਲ ਰਿਕਾਰਡ ਟੂ ਹੂ ਦਾ ਪਰਸਨ ਜਿਹੜੀ ਹੈ ਗੌਰਵ ਜੀ ਨੇ ਤੁਹਾਨੂੰ ਕਾਲ ਕੀਤੀ ਪਰ ਉਸ ਬੰਦੇ ਦੇ ਨਹੀਂ ਹਲੇ ਤੱਕ ਐਗਜੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ ਫਿਰ ਗੋਲੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ ਗੌਰਵ ਨੇ ਮੈਨੂੰ ਵੀਡੀਓ ਭੇਜੀ ਨੇਚਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ ਔਰ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ ਪਰ ਅੱਜ ਅਸੀਂ 9-10 ਦਿਨ ਹੋ ਗਏ ਨੇ 9-10 ਦਿਨ ਤੋਂ ਕੋਈ ਅਰੈਸਟ ਨਹੀਂ ਕੋਈ ਉਧਰ ਤੇ ਕੋਈ ਐਸੀ ਗੱਲ ਨਹੀਂ ਥਿਸ ਇਜ਼ ਅ ਮੈਟਰ ਆਫ ਕਨੈਕਸ਼ਨ ਸਮਝੀ ਦਾ ਕਾਰਨ ਕੀ ਸਮਝਦੇ ਆ ਕਿ ਕੋਈ ਇਹਨਾਂ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਦਾ ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁਕਣਾ ਵਾਂ ਬੋਲਡ ਹੋ ਕੇ ਚਾਹੇ ਹੂ ਐਵਰ 빅 ਦਾ ਪਰਸਨ ਇਜ਼ ਆਈ ਏਮ ਅ ਪਬਲਿਕ ਸਰਵੈਂਟ ਮੈਂ ਪਬਲਿਕ ਰਿਪਰੈਜ਼ੈਂਟੇਟਿਵ ਰਿਹਾ ਵਾਂ ਮੈਂ ਸਮਝਦਾ ਕਿ ਮੇਰਾ اخਲਾਕੀ ਫਰਜ਼ ਹੈ ਕਿ ਬੀਜੇਪੀ ਦਾ ਕਾਰਗਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅ ਅੱਗੇ ਹੋ ਕੇ ਤੇ ਲੀਡ ਕਰਾ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ ਉਹ ਸਾਡੇ ਜੀ ਆ ਲਾਲ ਜੀ ਹੈਗੇ ਨੇ ਨਜ਼ਦੀਕ ਉਹਨਾਂ ਦੇ ਕਰੋੜਾ ਰੁਪਏ ਦਾ 3 ਕਰੋੜ ਰੁਪਏ ਦਾ ਢਾਕਾ ਵੱਜ ਗਿਆ ਤੇ ਦਿਹਾੜੇ ਬਿਲਕੁਲ ਨਾਲ ਮੇਰੀ ਰੈ residense ਉਹਨਾਂ ਦੀ ਰੈ residense ਤੁਸੀਂ ਸਭ ਲੋਕ ਜਾਣਦੇ ਹੋ ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਹਾਂ ਚੋਰੀਆਂ ਦੀ ਫਰੋਤੀਆਂ ਦੀ ਤੇ ਅੱਜ ਤੇ ਇੱਕ ਘਟਨਾ ਮੇਰੇ ਨਾਲ ਵਾਪਰ ਗਈ ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਨੇ ਹੁਣ yogi ji ਨੇ yogi ji ਦੇ ਰਾਜ ਵਿੱਚ ਜਾ ਤੇ ਗੈਂਗਸਟਰ ਜਿਹੜੇ ਨੇ ਉਹ UP ਛੱਡ ਕੇ ਭੱਜ ਗਏ ਨੇ ਯਾਉ ਜੰਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਸੀ ਤੁਸੀਂ ਕੋਈ ਐਸਾ ਕੰਮ ਕੀਤਾ ਜਿਸ ਦੇ ਬਸ ਧਮਕੀਆਂ ਆਈਆਂ ਜਾਂ ਫਿਰ ਤੁਸੀਂ ਬੀਜੇਪੀ ਆਗੂ ਜੀ ਤਾਂ ਕਰਕੇ ਧਮਕੀਆਂ ਆਈਆਂ ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ ਮੈਂ ਇਸੇ ਕਰਕੇ ਪੁਲਿਸ ਨੂੰ ਗਿਆ ਨਾ ਕਿ ਉਹ ਬੰਦਾ ਦੱਸੇਗਾ ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਗਰਤਾ ਵੀ ਹਾਂ ਨਾ ਮੈਂ ਮੇਅਰ ਵੀ ਰਿਹਾ ਹਾਂ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਹਾਂ ਬੀਜੇਪੀ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਹਾਂ ਬੀਜੇਪੀ ਦਾ ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਂਦੀ ਹੈ ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ ਮੈਂ ਕੇਵਲ ਜਨਤਾ ਦੇ ਮੁੱਦੇ ਚੁਕਨਾਵਾ ਕਿ ਜਨਤਾ ਨੂੰ ਰਿਲੀਫ ਕਿਸ ਤਰ੍ਹਾਂ ਮਿਲੇ ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਨੇ ਇਹ ਧਮਕੀ ਉਹ ਗੈਂਗਸਟਰ ਤੋਂ ਦੁਵਾਈ ਹੈ ਉਹੀ ਤੇ ਫੜਨਾ ਚਾਹੀਦਾ ਐਲੀਮੈਂਟ ਕਿ ਜਿਵੇਂ ਇੱਕ ਹਫਤੇ ਚ ਪੁਲਿਸ ਨੇ ਕੋਈ ਤੁਹਾਡਾ ਸਕਿਉਰਿਟੀ ਰਿਵਿਊ ਕੀਤਾ ਜੀ ਸਕਿਉਰਿਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਕਿਉਰਿਟੀ ਪ੍ਰੋਵਾਈਡ ਕਰਨੀ ਹੈ ਮੈਂ ਮੰਗ ਨਹੀਂ ਕੀਤੀ ਬਲਤੋ ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪਰੇਟ ਨੂੰ ਫੜਿਆ ਜਾਏ ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਜਾਏਗੀ। ਬਹੁਤ ਅਕਸਰ ਪੁਲਿਸ ਦਾ ਜਵਾਬ ਕੀ ਹੈ ਜਿਵੇਂ ਤੁਸੀਂ ਕਿਹਾ ਕਿ ਮੈਂ 2-3 ਵਾਰ ਪੁੱਛਿਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਤਾਂ ਕਿ ਸੀ.ਡੀ.ਆਰ ਆਪਾਂ ਲੈ ਲਈ। ਹੁਣ ਕੀ ਕਹਿ ਰਹੇ ਹੋ? ਪ੍ਰੋਫੈਸ਼ਨਲ ਕਰਕੇ ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। 2-3 ਨਾ ਹੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਹੋਣਗੇ। ਅਸੀਂ ਉਹ ਨਜ਼ਦੀਕ ਪਹੁੰਚ ਚੁੱਕੇ ਆ। ਪਰ ਟਿਲ ਦਿਸ ਟਾਈਮ ਆਈ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫਰੋਮ ਰਿਗਾਰਡਿੰਗ ਦਾ ਪਰਸਨ ਰਿਸਪੌਂਸੀਬਲ ਫॉर ਦਿਸ ਦੇਖੋ ਡੀਜੀਪੀ ਜਾਂ ਕਿਸੇ ਹੋਰ ਸੀਨੀਅਰ ਅਫੀਸ਼ੀਅਲ ਦੇ ਧਿਆਨ ਚ ਲੈਂਦੀ ਐ ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਆਫੀਸਰ ਨੇ ਔਰ ਸੀਨੀਅਰ ਨੇ ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ ਡੀਜੀਪੀ ਸਾਹਿਬ ਨਾਲ ਪਾਰਟੀ ਹਾਈ ਕਮਾਂਡ ਦੇ ਧਿਆਨ ਚ ਲੈਂਦਾ ਮਾਮਲਾ ਸੀ ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ ਮੈਂ ਜਨਤਾ ਦਾ ਸੇਵਕ ਆ ਮੈਨੂੰ ਆਪਣੀ ਜਾਨ ਦੇ ਨਹੀਂ ਚਿੰਤਾ ਜੀ ਮੈਨੂੰ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ ਮਲਿਕ ਸਾਹਿਬ ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਨੇ ਨਹੀਂ ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ-ਸੋਸ਼ਲ 엘ਮੈਂਟਸ ਜਿਹੜੇ ਨੇ ਇਹਨਾਂ ਦਾ ਹੌਸਲਾ ਵਧਿਆ ਹੋਇਆ ਹੈ ਜਿਸ ਤਰ੍ਹਾਂ ਇੱਕ ਗੈਂਗਸਟਰ ਮੂੰਹ ਤੋਂ ਹੀ ਧਮਕੀ ਤੁਹਾਨੂੰ ਮੈਂ ਸੁਣਾਈ ਵੀ ਹੈ ਉਹਨੇ ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਹਾਂ ਸਾਨੂੰ ਆਂਦਾ ਗੋਲੀਆਂ ਨਾਲ ਕਿੱਦਾਂ ਸਿੱਧਾ ਕਰਨਾ ਹੈ ਸ਼ਵੇਤ ਨੂੰ ਅਸੀਂ ਮੰਝੇ ਦੇ ਪਾ ਦਿਆਂਗੇ ਤੁਹ ਦੇਖੀ ਜਾਓ ਇਹ ਉਹ ਮਤਲਬ ਐਸੀ ਥ੍ਰੈਟਨਿੰਗ ਜਿਹੜੀ ਆ ਰਿਕਾਰਡਡ ਹੈ ਮੇਰੇ ਸਾਹਮਣੇ ਤੇ ਪ੍ਰੌਮਟ ਐਕਸ਼ਨ ਹੋਣਾ ਚਾਹੀਦਾ ਚੱਕ ਦਾ ਨੰਬਰ ਵੀ ਪ੍ਰੋਵਾਈਡ ਕਰਤਾ ਤਾਂ ਵੀ ਹਾਲੇ ਤੱਕ ਪੁਲਿਸ ਟਰੇਸ ਨਹੀਂ ਕਰ پا ਰਹੀ ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਹੋ ਜੇ ਪੁਲਿਸ ਕਿਦਾਂ ਸੋਲਵ ਕਰੇਗੀ ਨਹੀਂ ਮੇਰਾ ਇਹ ਕਹਿਣਾ ਜੀ ਕਿ ਪੁਲਿਸ ਸ਼ੂਟ ਰਿਪਲਾਈ ਨਾਉ ਮੈਂ ਆਪਣਾ ਜ਼ਿੰਮੇਵਾਰੀ ਕਰਤੀ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ ਮੇਰੇ ਕੋਲ ਸੀਆਈਏ ਸਭ ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ ਜਦੋਂ ਉਹਨਾਂ ਨੂੰ ਪਤਾ ਲੱਗਾ ਕਮਾਂਡਰ ਨੇ ਸੀਆਈਏ ਸਫ ਫੋਰਸ ਦੇ اور ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ ਪਰਸੋਂ ਆਏ ਸੀ ਇਹ ਬਿਲਕੁਲ ਉਹ ਕਮਾਂਡੈਂਟ ਸਾਹਿਬ ਸਿੰਘ ਸਾਹਿਬ ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ ਇਹ ਲਗਭਗ 8-7-8 ਦਿਨ ਹੋ ਗਏ ਇਸ ਗੱਲ ਨੂੰ ਸਰ ਪੰਜਾਬ ਦੇ ਮੌਜੂਦਾ ਲੈਂਡ ਰੋਡ ਸਿਥਿUATION ਨੂੰ ਕਿਸ ਤਰ੍ਹਾਂ ਦੇਖਦੇ ਹੋ ਚਾਹੇ ਲੁਧਿਆਣਾ ਦੀ ਗੱਲ ਕਰੀ ਜਿੱਥੇ ਰੋਜ਼ਾਨਾ ਕੋਈ ਨਾ ਕੋਈ ਟੱਕਣਾ ਵਾਪਰ ਰਹੀ ਹੈ ਕੱਲ ਇੱਕ ਐਕਸੈਂਸ ਜਿਹੜਾ ਦੁਰਭਾਗੇ ਪੁਰਨਾ ਹੈ ਕਿ ਇਹ ਕੰਮ ਕਰਨਾ ਪੰਜਾਬ ਸਰਕਾਰ ਦਾ ਹੈ ਜਵਾਬਦੇਹ ਹੈਗੇ ਨੇ ਭਗਵੰਤ ਮਾਨ ਜੀ ਜਿਹੜੇ ਕਿ ਚੀਫ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬਾਡੀ ਦੇ ਲੋਕ ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਸ ਸੁਨਾਲੀ ਜੀ ਉਹਨਾਂ ਨਾਲ ਮੀਟਿੰਗ ਕਰਕੇ ਤੇ 스마트 ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਖੋ ਕਿ ਹਰ ਕੋਰਨਰ ਤੇ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਨੇ ਅਸੀਂ ਪੁਲਿਸ ਨੂੰ ਏਮਪਾਵਰ ਕਰਨਾ ਹੈ ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ ਮੈਂ ਖੁਦ ਆਪਣੇ ਐਮਪੀ ਲੈਡ ਫੰਡ ਜੋ ਗੁਰੂ ਬਾਜ਼ਾਰ ਹੋ ਜਾਏ ਚਾਹੇ ਉਹ ਸ਼ਾਸਤਰੀ ਮਾਰਕੀਟ ਹੋ ਜਾਏ ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ ਚਾਹੇ ਉਹ ਗੋਇੰਦਗਾ ਮਾਰਕੀਟ ਹੋ ਜਾਏ ਹਾਲ ਬਾਜ਼ਾਰ ਹੋ ਜਾਏ ਅੰਦਰੂਨ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਸੀ ਪਰ ਸਫੀਸ਼ੀਐਂਟ ਨਹੀਂ ਸੀ ਅਸੀਂ 80 ਕਰੋੜ ਦਾ ਬਜਟ ਵਧਾਇਆ ਸੀਸੀਟੀਵੀ ਕੈਮਰੇ ਲਗਵਾਉਣ ਲਈ ਬਹੁਤ ਖੁਸ਼ੂਸ ਹੈ ਕਿ ਇਧਰ ਸਰਕਾਰ ਨੂੰ ਤੇ 500 ਕਰੋੜ ਰੁਪਏ ਆ ਗਏ ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਦੇਣੀ ਸੀ ਪਹਿਲੇ ਕਾਂਗਰਸ ਦੀ ਪੰਜਾਬ ਸਰਕਾਰ ਸੀ ਉਸ ਤੋਂ ਬਾਅਦ ਉਹ ਨਾਮ ਆਜੀ ਪਾਰਟੀ ਦੀ ਪੰਜਾਬ ਸਰਕਾਰ ਆ 2.5 ਸਾਲ ਤੋਂ ਅੱਜ ਜੋ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ ਕੈਰੋਜ਼ ਮਾਰਕੀਟ ਦੀ ਪਾਰਕਿੰਗ ਸੀ ਔਰ ਹੋਰ ਪਾਰਕਿੰਗ ਸੀਗੀਆਂ ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ ਉਹਦੇ ਹੋਰ ਵੀ ਸੀਗੀਆਂ ਸੁਵਿਧਾਵਾਂ ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ ਉਹ ਅਧ ਬਚਦਾ ਹੀ ਪਿਛਲੇ 3 ਸਾਲ ਤੋਂ ਕੈਮਰੇ ਨੇ ਤੇ ਅਪਰਾਧੀਆਂ ਨੂੰ ਕਿਸ ਤਰ੍ਹਾਂ ਫੜਾਂਗੇ ਅਸੀਂ ਸੋ ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਕਿ ਪੁਲਿਸ ਨੂੰ ਐਮਪਾਵਰ ਕਰਨ ਸਭ ਤੋਂ ਜ਼ਰੂਰੀ ਸੀਸੀਟੀਵੀ ਕੈਮਰਾ ਹੈ ਕਿ ਅਪਰਾਧੀ ਜਿਹੜਾ ਕਿੱਥੋਂ ਨਿਕਲਦਾ ਕਿੱਥੇ ਜਾਂਦਾ ਕਿਸੇ ਨਾ ਕਿਸੇ ਕੈਮਰੇ 'ਚ ਫੜਿਆ ਜਾਏਗਾ ਸੋ ਮੈਂ ਠੀਕ ਹੈ ਸਰ ਬੀਜਪੀ ਦੇ ਜਿਹੜੇ ਲੀਡਰ ਸ਼ਵੇਤ ਮੰਦੀਕ ਦੂਸਰਾ ਕੋਈ ਧਮਕੀ ਬਰਦਰ ਕੋਈ ਬੋਲਾਈ ਸਰ ਕੀ ਹੈ ਸਰ ਅਸਲ ਇਦੇ ਸਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ ਪਰ ਇਹਦੇ ਸਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਆ ਉਹਨੂੰ ਟ੍ਰੇਸ ਕਰਕੇ ਤੇ ਜਲਦੀ ਤੋਂ ਜਲਦੀ ਜੂ ਵੀ ਸੱਚਾਈ ਆ ਉਹ ਅਸੀਂ ਸਾਹਮਣੇ ਲਿਆਵਾਂਗੇ ਕਿ ਕਿਸ ਤਰ੍ਹਾਂ ਸਰ ਪੁਲਿਸ ਕਾਰ ਬਈ ਕਿਸ ਅਧਿਕਾਰੀ ਗੋਸ਼ਕ ਦੇ ਭਾਂਟੀ ਕਰ ਰਹੇ ਕੋਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਅਨਲਿਸਿਸ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ ਉਹਨਾਂ ਨੂੰ ਅਸੀਂ ਕਨਫਿਡੈਂਸ਼ੀਅਲੀ ਆਇਆ ਤੇ ਸ਼ਾਰਟਲੀ ਅਸੀਂ ਉਸ ਬੰਦੇ ਨੂੰ ਟ੍ਰੇਸ ਕਰਕੇ ਤੇ ਜੂ ਦੇ ਵਿੱਚ ਸਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ